ਅੱਜ ਮੈਂ ਬਹੁਤ ਪਿੰਡਾਂ 'ਚ ਵੀ ਜਾਣਾ, ਤੁਹਾਡੇ ਕੋਲੇ ਜ਼ਿੰਦਗੀ 'ਚ ਹੀ ਪਹਿਲੀ ਵਾਰੀ ਆਇਆ। ਮੈਂ ਝੂਠ ਮਾਰੀ ਜਾਵਾਂ, ਮੈਂ ਪੰਜਾਹ ਵਾਰੀ ਆਇਆ, ਉਹ ਨਹੀਂਗਾ। ਪਰ ਜੋ ਇੱਥੇ ਆ ਕੇ ਤੁਹਾਡਾ ਪਿਆਰ ਮਿਲਿਆ, ਜਿਵੇਂ ਸਤਪਾਲ ਵਰਗੇ ਮੁੰਡੇ ਖੜੇ ਆ, ਪਹਿਲਾਂ ਤੋਂ ਜਾਣਦੇ ਆ, ਤੇ ਤੁਸੀਂ ਮੈਨੂੰ ਸੁਣਨ ਵਾਸਤੇ ਆਪਦੇ ਕੰਮ ਛੱਡ ਕੇ ਆਏ ਹੋ, ਤਾਂ ਮੇਰਾ ਵੀ ਫਰਜ਼ ਬਣਦਾ ਕਿ ਮੈਂ ਤੁਹਾਡੀ ਗੱਲ ਕਰਾਂ, ਉਹ ਦੁਨੀਆ ਵੀ ਦੇਖੇ, ਲੋਕ ਵੀ ਦੇਖਣ। ਜਦੋਂ ਹੁਣ ਤੁਹਾਡੇ ਅਸੀਂ ਆ ਕਲੋਨੀਆਂ 'ਚ ਆਏ ਆ, ਤਾਂ ਮੈਨੂੰ ਲੱਗਦਾ ਨਰਕ ਹੀ ਆ। ਪਹਿਲਾਂ ਤਾਂ ਸਾਰਾ ਛੱਪੜ ਵਿੱਚ ਦੀ ਤੈਰਨਾ ਪੈਂਦਾ ਹੈ, ਠੀਕ ਹੈ ਨਾ?
ਨਰਕ ਹੀ ਆ ਪੁੱਤ, ਨਰਕ ਹੀ ਆ।
ਇਹ ਛੱਪੜ ਵਿੱਚ ਦੀ ਤੈਰ ਕੇ ਹੀ ਸਾਰੇ ਵੋਟਾਂ ਮੰਗਣ ਆਉਂਦੇ ਹੋਣੇ ਤੁਹਾਡੇ ਤੋਂ। ਮਾਤਾ ਫਿਰ ਪੁੱਛਦੀਆਂ ਹੋਣਗੀਆਂ ਵੀ ਆ ਜਿਹੜਾ ਹੈਗਾ ਆਹ ਮੱਛੀਆਂ ਛੱਡਣ ਵਾਸਤੇ ਬਣਾਇਆ ਤੇ ਜਿਹੜਾ ਹੈਗਾ ਬੰਦਿਆਂ ਦੇ ਵਾਸਤੇ ਬਣਾਇਆ। ਕੋਈ ਉੱਥੇ ਜੇ ਸਾਈਡ ਦੇਣੀ ਪੈ ਜੇ ਕਾਰ ਨੂੰ, ਮੈਨੂੰ ਲੱਗਦਾ ਨਾਲ ਨਹੀਂ ਮੋਟਰਸਾਈਕਲ ਨੂੰ ਮੋਟਰਸਾਈਕਲ ਸਾਈਡ ਨਹੀਂ ਦਿਸਦਾ, ਏਡੀ ਛੋਟੀ ਸੜਕ ਹੈ, ਹੋ ਸਕਦਾ ਬੰਦਾ ਵਿੱਚ ਡਿੱਗ ਪਏ, ਖਤਾਨ ਚੱਕਦਾ ਹੋ, ਪੀ ਕੇ ਹੱਥ ਨੇ ਡਿੱਗਦਾ ਵੀ ਹੋਊਗਾ
ਕੋਈ ਕੋਈ ਨਹੀਂ ਪੁੱਤ, ਇਦੋਂ ਪਹਿਲਾਂ ਕਿਸੇ ਨੇ ਗੱਲਬਾਤ ਨਹੀਂ ਸੁਣੀ, ਠੀਕ ਹੈ ਨਾ?
ਜੀ।
ਕੋਈ ਸਾਡੀ ਐ ਨਹੀਂ ਸੋਚਿਆ ਵੀ ਆਹ ਕੰਮ ਕਰਾਂਗੇ, ਆਹ ਕਰਾਂਗੇ, ਤੇ ਸਭ ਇੱਥੇ ਭੁੱਟੇ ਵਾਲੇ ਨਰਕ ਹੀ ਆ।
ਇੱਕ ਮੈਂ ਜਿਹੜੀ ਗੱਲ ਆ ਨਰਕ ਹੈ, ਦੂਜੀ ਗੱਲ ਤੁਸੀਂ ਸ਼ਾਬਾਸ਼ ਹੋ। ਮੈਂ ਜਦੋਂ ਆਇਆ ਤਾਂ ਮੈਂ ਮੁੰਡਿਆਂ ਨੂੰ ਮਿਲਿਆ, ਆ ਸਤਪਾਲ ਵੀ ਪਲੱਸ ਟੂ ਕੀਤੀ ਆ, ਇਹਦੇ ਭਰਾ ਦੀ ਵੀ ਕੀਤੀ ਆ, ਤੁਸੀਂ ਉਹ ਮੁੰਡਾ ਖੜਾ ਉਹਦੀ ਵੀ ਪਲੱਸ ਟੂ ਕੀਤੀ ਆ, ਠੀਕ ਆ। ਆ ਮੈਂ ਘਰੇ ਗਿਆ ਉਹਨਾਂ ਦੇ, ਜਿਹੜੀ ਧੀ ਆ ਉਹ ਵੀ ਬੀਏ ਕਰਦੀ, ਉਹ ਮੁੰਡਾ ਇੱਕ ਤਿਆਰੀ ਕਰਦਾ ਹੈ ਨਾ। ਦੇਖੋ ਯਾਰ, ਤੁਸੀਂ ਆਪਦਾ ਢਿੱਡ ਪੇਟ ਬੰਨ ਕੇ, ਜੇ ਕੋਈ ਕਹਿੰਦਾ ਨਾ ਵੋਟਾਂ ਕਾਹਦੇ ਵਾਸਤੇ ਪਾਉਣੇ ਆ, ਕਈ ਕਹਿੰਦਾ ਵੀ ਅਸੀਂ ਲੀਡਰਾਂ ਮਗਰ ਤੁਰੇ ਫਿਰਦੇ ਆ ਹਨਾ, ਜਾਂ ਕੁਝ ਵੀ ਕਰਦੇ ਆ, ਆਪਾਂ ਕਾਹਦੇ ਵਾਸਤੇ ਕਰਦੇ ਆ? ਆਪਦੇ ਜਵਾਕਾਂ ਵਾਸਤੇ। ਜੋ ਵੀ ਕਰਦੇ ਆ ਜ਼ਿੰਦਗੀ ਦੇ ਵਿੱਚ ਬੱਚਿਆਂ ਵਾਸਤੇ ਕਰਦੇ ਆ।
ਹਾਂ ਪੁੱਤ, ਐਵੇਂ ਹੀ ਆ।
ਕੀ ਹੋਵੇ, ਸੋ ਸਾਰਾ ਕੁਝ ਬੱਚਿਆਂ ਵਾਸਤੇ ਕਰਨਾ ਹੈ। ਬੱਚੇ ਤੁਸੀਂ ਪੜ੍ਹਾ ਲਏ ਆ, ਬਾਰਾਂ ਬਾਰਾਂ ਕਰਾ ਲਈਆਂ। ਪਹਿਲਾਂ ਲੀਡਰ ਇਹ ਕਹਿੰਦੇ ਹੁੰਦੇ ਸੀਗੇ ਕਿ ਜੇ ਤੂੰ ਪੜ੍ਹਿਆ ਹੁੰਦਾ ਤੈਨੂੰ ਮੈਂ ਨੌਕਰੀ ਰਖਾ ਦਿੰਦਾ, ਪਹਿਲਾਂ ਤਾਂ ਇਹੀ ਕਹਿੰਦੇ ਰਹੇ ਆ। ਹੁਣ ਪਿਛਲੇ ਦਸ ਸਾਲਾਂ ਦੇ ਵਿੱਚ, ਬਾਰਾਂ ਸਾਲਾਂ ਦੇ ਵਿੱਚ ਤੁਸੀਂ ਇੱਕ ਇੱਕ ਦਿਨ ਕਰਕੇ, ਇੱਕ ਇੱਕ ਪਲ ਕਰਕੇ, ਮਰ ਮਰ ਕੇ, ਭੁੱਖੇ ਰਹਿ ਕੇ, ਦਿਹਾੜੀਆਂ ਕਰਕੇ, ਮਜ਼ਦੂਰੀਆਂ ਕਰਕੇ ਆਪਦੇ ਜਵਾਕ ਪੜ੍ਹਾਏ ਆ। ਬਾਰਾਂ ਬਾਰਾਂ ਕਰਾ ਦੇ। ਹੁਣ ਬਾਰਾਂ ਕਰਾਉਣ ਤੋਂ ਬਾਅਦ ਜਵਾਕਾਂ ਨੂੰ ਕਿੱਥੇ ਲੈ ਕੇ ਜਾਣਾ ਪੈਂਦਾ? ਫੇਰ ਨਾਲ ਦਿਹਾੜੀ ਤੇ। ਤਾਂ ਕਿੰਨਾ ਮਨ ਦੁਖੀ ਹੁੰਦਾ ਮਾਪਿਆਂ ਦਾ ਵੀ ਤੇ ਉਹ ਬੱਚੇ ਦਾ ਵੀ ਜਿਹਦੇ ਸਾਰੇ ਸੁਪਨੇ ਟੁੱਟ ਗਏ। ਹੁਣ ਮੈਂ ਕੈਨੇਡਾ ਵੀ ਜਾ ਕੇ ਆਇਆ, ਮੈਂ ਕੋਰੀਆ ਵੀ ਜਾ ਕੇ ਆਇਆ, ਸਾਰੇ ਦੇਸ਼ ਮੇਰੇ ਘੁੰਮੇ ਆ। ਹੁਣ ਲੋਕ ਇੱਥੋਂ ਪਤਾ ਛੱਡ ਕੇ ਕਿਉਂ ਜਾਂਦੇ ਆ? ਮੈਂ ਤੁਹਾਨੂੰ ਦੱਸਦਾ ਤਾਂ ਇੱਕ ਹੀ ਫਰਕ ਆ ਬਾਈ, ਉੱਥੇ ਕਿਸੇ ਕੋਲੇ ਜ਼ਮੀਨ ਨਹੀਂ, ਉੱਥੇ ਐ ਨਹੀਂ ਪੁੱਛਦਾ ਤੇਰੇ ਕੋਲੇ ਕਿੰਨੇ ਕਿੱਲੇ ਆ। ਜਦੋਂ ਬੰਦਾ ਏਅਰਪੋਰਟ ਤੇ ਉਤਰਦਾ ਨਾ ਸਤਪਾਲ, ਉਹ ਦੋ ਬੈਗ ਰੱਖਦਾ, ਉਹਦੇ ਕੋਲੇ ਕੁਛ ਨਹੀਂ। ਪਰ ਕੈਨੇਡਾ ਜਾ ਕੇ ਜੇ ਕਿਸੇ ਨੇ ਪੜ੍ਹਨਾ ਉਹ ਪੜ੍ਹ ਸਕਦਾ ਹੈ, ਜੇ ਕਿਸੇ ਨੇ ਕਾਰ ਲੈਣੀ ਆ ਉਹ ਲੈ ਸਕਦਾ ਹੈ, ਜੇ ਕਿਸੇ ਨੇ ਘਰ ਖਰੀਦਣਾ ਉਹ ਖਰੀਦ ਸਕਦਾ। ਕਿਵੇਂ ਖਰੀਦਦਾ ਹੈ? ਕਿਉਂਕਿ ਉਹਨੂੰ ਸਰਕਾਰ ਲੋਨ ਦਿੰਦੀ ਹੈ, ਪਰ ਉਹ ਲੋਨ ਦੇਣ ਵੇਲੇ ਇਹ ਨਹੀਂ ਪੁੱਛਦਾ ਵੀ ਤੇਰੇ ਨਾਲ ਕਿੰਨੇ ਕਿੱਲੇ ਜ਼ਮੀਨ ਆ।
ਉੱਥੇ ਇਹ ਨਹੀਂ ਪੁੱਛਦੇ ਵੀ ਤੇਰੇ ਕੋਲੇ ਘਰ ਹੈਗਾ, ਤੇਰੇ ਕੋਲੇ ਕਿੰਨੇ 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 ਕਿੱਲੇ ਜ਼ਮੀਨ ਹੈ। ਤਾਂ ਕਰਕੇ ਦੇਖ ਲਓ, ਇੱਥੋਂ ਬੰਦੇ ਦੋ ਦੋ ਬੈਗ ਲੈ ਕੇ ਗਏ ਸੀ, ਉਹਨਾਂ ਨੇ ਇਹ ਪੰਜਾਬ ਦੇ ਵਿੱਚ ਆ ਕੇ ਏਡੇ ਏਡੇ ਘਰ ਪਾਏ, ਸੌ ਸੌ ਕਿੱਲਾ ਵੀ ਬਣਾਇਆ। ਤੁਸੀਂ ਦੇਖ ਲਓ ਬਾਹਰ ਜਾ ਕੇ, ਬਾਹਰਲੇ ਦੇਸ਼ਾਂ ਦੇ ਵਿੱਚ ਮਨੁੱਖ ਦੀ ਕਦਰ ਹੈ। ਹੁਣ ਮੈਨੂੰ ਇੱਕ ਗੱਲ ਦੱਸ ਦੇਣੇ ਲੀਡਰ ਜਿੰਨੇ ਵੀ ਬਣੇ ਫਿਰਦੇ ਆ, ਚਾਹੇ ਉਹ ਝਾੜੂ ਵਾਲੇ ਆ, ਚਾਹੇ ਉਹ ਪੰਜੇ ਵਾਲੇ ਆ, ਚਾਹੇ ਉਹ ਆ ਨਵੇਂ ਆਇਆ ਬੀਜੇਪੀ ਵਾਲੇ ਆ, ਕੋਈ ਬੰਦਾ ਇਹ ਦੱਸ ਦੇ, ਤੁਸੀਂ ਕਹੋ ਸਾਰੀਆਂ ਵੋਟਾਂ ਪਾ ਦਿਆਂਗੇ, ਵੀ ਸਾਡੇ ਜਵਾਕ ਜਿਹੜੇ ਅਸੀਂ ਬਾਰਾਂ ਕਰਨ ਤੋਂ ਬਾਅਦ ਘਰੇ ਬਹਾਉਣੇ ਪੈ ਗਏ, ਇਹਨਾਂ ਦਾ ਭਵਿੱਖ ਕੀ ਆ? ਬਸ ਉਹਨਾਂ ਨੂੰ ਸਿਰਫ ਇਹ ਪੁੱਛਣਾ ਵੀ ਇਹਨਾਂ ਦਾ ਭਵਿੱਖ ਕੀ ਆ, ਤੁਸੀਂ ਕੀ ਕਰੋਗੇ? ਆਟਾ ਦਾਲਾਂ, ਇਹਦਾ ਇਹਦੇ ਉੱਤੇ ਵੀ ਗੱਲ ਕਰੂੰਗਾ, ਲੋੜ ਹੈ, ਪਰ ਸਭ ਤੋਂ ਵੱਡੀ ਲੋੜ ਇਹ ਹੈ ਆਟਾ ਦਾ ਚਲੋ ਪਹਿਲਾਂ ਤੀਹ ਮਿਲਦਾ ਸੀ, ਪੰਦਰਾਂ, ਹੁਣ ਪੰਜ ਹੀ ਕਰਤਾ, ਹੁਣ ਜਮਾਂ ਖਤਮ ਹੀ ਕਰਦੇ। ਚਲ ਮੈਂ ਕਹਣਾ ਬੰਦਾ ਇਹ ਨੌਕਰੀ ਦੇਣ ਯਾਰ, ਆਟਾ ਉਟਾ ਤਾਂ ਅਸੀਂ ਫੇਰ ਵੀ ਲੈ ਲਾਂਗੇ, ਆਪ ਹੀ ਕਮਾ ਲਾਂਗੇ। ਹੁਣ ਪੰਜ ਕਿਲੋ ਉਹਨਾਂ ਦਾ ਕਿੰਨਾ ਦਿਨ ਟੱਪ ਜਾਣਗੇ? ਪੰਜ ਕਿਲੋ ਦੋ ਡੰਗਾਂ 'ਚ ਖਾਧਾ ਜਾਂਦਾ। ਮੈਂ ਮਾਤਾ ਇਹੀ ਕਹਿਣਾ, ਇਹਨਾਂ ਨੂੰ ਪੁੱਛੋ, ਇਹਨਾਂ ਤੇ ਦਬਾਅ ਪਾਓ, ਇਹਨਾਂ ਨੂੰ ਕਹੋ ਵੀ ਸਾਡੇ ਧੀਆਂ ਪੁੱਤਾਂ ਨੂੰ ਪੜ੍ਹਨ ਵਾਸਤੇ ਕੋਈ ਕਾਲਜ ਬਣਾ ਕੇ ਦਿਓ। ਜੇ ਮੰਨ ਲਾ ਬਾਰਾਂ ਕਰਾ ਦੀਆਂ, ਮੰਨ ਲਓ ਮੁੰਡਾ ਕੁਛ ਕਰਨਾ ਚਾਹੁੰਦਾ ਹੈ, ਇਹਨੂੰ ਲੋਨ ਮਿਲਣਾ ਚਾਹੀਦਾ। ਮੈਂ ਇਲੈਕਸ਼ਨ ਤਾਂ ਲੜ ਰਿਹਾ ਕਿਉਂਕਿ ਮੈਂ ਪੜ੍ਹਿਆ ਲਿਖਿਆ। ਮੈਂ ਦੋ ਹਜ਼ਾਰ ਬਾਈ ਚ ਵੀ ਲੜਿਆ ਸੀ, ਉਦੋਂ ਮੈਥੋਂ ਆਇਆ ਨਹੀਂ ਗਿਆ ਕਿਉਂਕਿ ਮੇਰੇ ਕੋਲੇ ਸਾਧਨ ਹੈ ਨਹੀਂ ਇੰਨੇ, ਠੀਕ ਆ। ਮੇਰੇ ਕੋਲੇ ਪੋਸਟਰ ਲਾਉਣ ਨੂੰ ਖਰਚਾ ਨਹੀਂਗਾ, ਮੇਰੇ ਕੋਲੇ ਬੰਦੇ ਨਹੀਂ ਇੰਨੇ, ਕਿਉਂਕਿ ਗਰੀਬ ਬੰਦਾ ਔਖਾ ਹੀ ਹੁੰਦਾ ਹਮੇਸ਼ਾ ਸਾਰੇ ਕਾਸੇ ਦਾ। ਹੁਣ ਸਿਰਫ ਮੈਂ ਕਿਸੇ ਨੂੰ ਨਿੰਦਣ ਨਹੀਂ ਆਇਆ, ਨਾ ਕਿਸੇ ਨੂੰ ਸਲਾਹੁਣ ਆਇਆ। ਮੈਂ ਚਾਹਣਾ ਕਿ ਤੁਹਾਡੇ ਧੀਆਂ ਪੁੱਤ ਜਿਨ੍ਹਾਂ ਨੇ ਬਾਰ੍ਹਵੀਂ ਤੋਂ ਬਾਅਦ ਕਿਤਾਬਾਂ ਰੱਖਤੀਆਂ ਘਰੇ, ਉਹਨਾਂ ਦੀਆਂ ਦੁਬਾਰਾ ਕਿਤਾਬਾਂ ਚੱਕੀਆਂ ਜਾਣ। ਮੈਂ ਚਾਹਣਾ ਕਿ ਗਰੀਬ ਬੰਦਿਆਂ ਨੂੰ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਉਹਨਾਂ ਨੂੰ ਸਰਕਾਰ ਲੋਨ ਦੇਵੇ। ਜੇ ਹੁਣ ਮੰਨ ਲਾ ਇਹਨੇ ਪਾਇਲਟ ਬਣਨਾ, ਉਹਦੀ ਉਹਦੇ ਦਸ ਬਾਰਾਂ ਲੱਖ ਰੁਪਇਆ ਲੱਗਦਾ। ਹੁਣ ਆ ਬੰਦੇ ਹੱਸ ਪਏ, ਹੁਣ ਤੁਹਾਨੂੰ ਲੱਗਦਾ ਬਣ ਹੀ ਨਹੀਂ ਸਕਦਾ, ਹੈ ਨਾ? ਤੁਹਾਨੂੰ ਲੱਗਦਾ ਬਣ ਹੀ ਨਹੀਂ ਸਕਦਾ ਕਿਉਂਕਿ ਪੁੱਤ ਆਪਣੇ ਖਾਬ ਹੀ ਮਾਰਤੇ, ਆਪਣੇ ਖਾਬ ਹੀ ਮਾਰਤੇ। ਹੁਣ ਜਦੋਂ ਮੈਂ ਉੱਠਦਾ, ਮੇਰੀ ਗੱਲ ਸੁਣ, ਮੈਂ ਜਿਵੇਂ ਬੱਚੇ ਹੱਸਿਆ ਨਾ, ਜੇ ਹੁਣ ਬਾਪੂ ਵੱਲ ਮੇਰੀ ਗੱਲ ਸੁਣ ਲੈ, ਹੁਣ ਮੈਨੂੰ ਪਤਾ ਵੀਰ ਬਣ ਕੇ ਦੇਖੋ ਮੱਛ, ਜੇਕਰ ਵੀਰ ਬਣ ਕੇ ਗੱਲ ਨਾ ਮੇਰੀ ਟੋਕਿਓ ਤੇ ਪਤਾ ਕੀ ਆ, ਬੰਦੇ ਬੱਚੇ ਸਾਰੇ ਪਾਇਲਟ ਹੁਣ ਘਾਵਾਂ, ਇਹਦਾ ਮਤਲਬ ਇਹ ਆ ਵੀ ਮੰਨ ਲਾ ਆਪਾਂ ਹੱਸ ਲਏ, ਫਿਰ ਇਹਦਾ ਵੀ ਜਵਾਕ ਤਾਂ ਫਿਰ ਨਾਲ ਦਿਹਾੜੀਆਂ ਹੀ ਜਾਊਗਾ। ਫਿਰ ਇਹਦਾ ਮਤਲਬ ਜਿੱਦੇ ਸਤਪਾਲ ਵਿਆਹ ਤਾਂ ਉਹਦਾ ਵੀ ਜਵਾਕ ਹੀ ਦਿਹਾੜੀਆਂ, ਪੱਕੀ ਗੱਲ ਕਰ ਲਈਏ, ਫਿਰ ਉਹਦਾ ਵੀ ਫਿਰ ਤਾਂ ਆਪਾਂ ਪੱਕੇ ਹੀ ਬੰਨ ਲਈਏ, ਫਿਰ ਆਪਾਂ ਫਿਰ ਫਾਇਦਾ ਕੀ ਆ ਸਮਾਜ ਦਾ? ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਸਾਡੇ ਭਗਵਾਨ ਕਹਿੰਦੇ ਆ ਲੋਕ ਉਹਨਾਂ ਨੂੰ, ਕਿਉਂ? ਕਿਉਂਕਿ ਉਹਨਾਂ ਨੇ ਗਰੀਬਾਂ ਵਾਸਤੇ ਸੰਵਿਧਾਨ ਲਿਖਿਆ ਵੀ ਖੜੇ ਹੋ ਸਕਦੇ ਆ। ਤਾਂ ਹੀ ਤਾਂ ਤੁਹਾਨੂੰ ਐਂ ਲੱਗਦਾ ਹੁਣ ਹਰੇਕ ਕਹੂਗਾ ਜਾਂ ਤਾਂ ਮਨਪ੍ਰੀਤ ਜਿੱਤੂ, ਜਾਂ ਰਾਜਾ ਜਿੱਤੂ, ਜਾਂ ਡਿੰਪੀ ਜਿੱਤੂ। ਜੇ ਕਹਦੇ ਵੀ gurpreet kotli ਜਿੱਤੂ, ਉਵੇਂ ਐਂ ਦੰਦ ਕੱਢ ਲੈਂਦੇ ਵੀ ਇਹ ਕਿਵੇਂ ਜਿੱਤੂ।
ਇਹ ਨਹੀਂਗਾ ਪੁੱਤ, ਸਭ ਕੁਝ ਬਦਲਦਾ ਦੁਨੀਆ ਤੇ, ਠੀਕ ਆ। ਐਂ ਤਾਂ ਰਾਜਿਆਂ ਦੇ ਰਾਜ ਹੀ ਰਹਿੰਦੇ, ਔਰੰਗਜ਼ੇਬ ਵਰਗੇ ਖਤਮ ਹੋ ਗਏ, ਆ ਬਾਦਲ ਕੇ ਐਡੇ ਤਕੜੇ ਕਹਾਉਂਦੇ ਸੀ ਉਹ ਖਤਮ ਹੋ ਗਏ, ਠੀਕ ਆ। ਥੱਲਿਓਂ ਤਾਂ ਆਉਂਦੇ ਹੀ ਆਉਂਦੇ ਆ। ਪਹਿਲਾਂ ਪੁੱਤ ਕੱਚੇ ਮਕਾਨ ਸੀਗੇ, ਤੁਹਾਡੇ ਪਿਓ ਦਾਦਿਆਂ ਨੇ, ਮਾਂ ਪਿਓ ਨੇ ਬਹੁਤ ਮਿਹਨਤ ਕਰਕੇ ਪੱਕੇ ਪਾਏ ਐ। ਪਹਿਲਾਂ ਬੇਬੇ ਵਰਗਿਆਂ ਨੂੰ ਪੁੱਛ ਲਾ, ਮੀਂਹ ਹਜੇ ਪਿਆ ਹੁੰਦਾ ਸੀ ਕੋਟਲੀ ਤੇ ਫਿਕਰ ਇੱਧਰ ਪੈ ਜਾਂਦਾ ਸੀ ਵੀ ਬਾਲਿਆਂ ਵਿੱਚ ਦੀ ਪਾਣੀ ਨਿਕਲੂ ਉੱਤੋਂ ਦੀ, ਥੱਲੇ ਰੋਟੀਆਂ ਲਾਈ ਜਾਂਦੀਆਂ, ਉੱਤੋਂ ਪਾਣੀ ਚੋਈ ਜਾਂਦਾ। ਉਹ ਦਿਨ ਬਦਲੇ ਆ। ਜਿਹੜੀ ਗੱਲ ਮੈਂ ਚਾਹਣਾ ਰਾਜਨੀਤੀ ਦੇ ਵਿੱਚ, ਮੈਂ ਚਾਹਣਾ ਸਾਡੇ ਜੇ ਧੀਆਂ ਪੁੱਤ ਪੜ੍ਹਨਾ ਚਾਹੁੰਦੇ ਆ, ਹੁਣ ਪੜ੍ਹਨ ਵਾਸਤੇ ਕੀ ਚਾਹੀਦਾ? ਲੋਨ ਚਾਹੀਦਾ, ਇਹਨਾਂ ਨੂੰ ਪੈਸਾ ਚਾਹੀਦਾ। ਮੰਨ ਲਾ ਇਹਨੇ ਕੱਲ ਨੂੰ ਪਟਿਆਲੇ ਪੜ੍ਹਨਾ ਹੈ ਤਾਂ ਪੈਸਾ ਚਾਹੀਦਾ, ਪੈਸਾ ਸਰਕਾਰ ਦੇਵੇ, ਪੜ੍ਹਾਈ ਤੇ ਲਾਵੇ ਸਾਡੀ ਜਵਾਕ। ਇਹ ਜਦੋਂ ਮੰਨ ਲਾ ਆਪਦੀ ਨੌਕਰੀ ਪੈ ਗਿਆ, ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਕੁਛ ਵੀ ਜੋ ਚਾਹੁੰਦਾ ਮਾਸਟਰ ਬਣ ਗਿਆ, ਉਸ ਤੋਂ ਬਾਅਦ ਇਹ ਇਹ ਲਾਹ ਦੇ, ਉਹਦੇ ਪੈਸੇ ਲਾਹ ਦੇ ਪਹਿਲਾ। ਦੂਜਾ ਮੈਂ ਚਾਹਣਾ ਜਿਵੇਂ ਸਾਡੇ ਮਜ਼ਦੂਰ ਭਰਾ ਨੇ, ਬਾਹਰ ਵੀ ਆਈ ਹੁੰਦਾ ਭੈਣੇ, ਬਾਹਰ ਕੋਈ ਆਏ ਨਹੀਂਗਾ। ਕੈਨੇਡਾ ਤੁਸੀਂ, ਕੈਨੇਡਾ ਇੱਥੇ ਕਿਸੇ ਦੀ ਜ਼ਮੀਨ ਨਹੀਂ ਪੁੱਛੀ ਜਾਂਦੀ ਕਿੰਨੀ ਹੈ, ਉਹ ਬੰਦਾ ਦੇਖਦੇ ਆ ਵੀ ਇਹ ਕਾਬਲ ਹੈ, ਇਹ ਕੁਝ ਕਰਨਾ ਚਾਹੁੰਦਾ, ਉਹਦੀ ਹੈਲਪ ਕਰਦੀ ਹੈ ਸਰਕਾਰ, ਉਹਦੀ ਸਹਾਇਤਾ ਕਰਦੀ ਹੈ ਵੀ ਤੂੰ ਉੱਠ, ਜੇ ਤੂੰ ਉੱਠੇਗਾ ਦੇਸ਼ ਉੱਠੂਗਾ। ਦੂਜੀ ਗੱਲ, ਜੇ ਕਿਸੇ ਨੇ ਮੰਨ ਲਓ ਆਪਦਾ ਤੁਸੀਂ ਕੰਮ ਚਲਾਉਣਾ, ਮੰਨ ਲਾ ਬਹੁਤ ਸੋਹਣਾ ਕਾਰੀਗਰ ਬੰਦਾ, ਹੁਣ ਦਿਹਾੜੀਦਾਰ ਬੰਦਾ ਸਾਰੀ ਉਮਰ ਦਿਹਾੜੀਆਂ ਹੀ ਕਰੀ ਜਾਂਦਾ, ਜੇ ਉਹ ਚਾਹਵੇ ਉਹਦੇ ਕੋਲ ਜੇ ਪੈਸੇ ਹੋਣ, ਜੇ ਸਰਕਾਰ ਉਹਨੂੰ ਪੰਦਰਾਂ ਵੀਹ ਲੱਖ ਰੁਪਇਆ ਦੇਵੇ ਬਿਨਾਂ ਵਿਆਜ ਤੋਂ ਲੰਮੇ ਸਮੇਂ 'ਚ ਆਪਦਾ ਕਾਰੋਬਾਰ ਖੜਾ ਕਰਨ ਵਾਸਤੇ, ਉਹ ਆਪਦੀ ਮਿਹਨਤ ਨਾਲ ਦਿਮਾਗ ਨਾਲ ਉਹ ਚੀਜ਼ ਬਣਾਵੇ, ਜਦੋਂ ਉਹ ਲਾਹ ਬਣਾ ਲੇ ਉਸ ਤੋਂ ਬਾਅਦ ਉਹ ਪੈਸਾ ਮੋੜ ਦੇ, ਠੀਕ ਆ। ਇਹ ਤਾਂ ਹੋਇਆ ਇੱਕ ਤਰੱਕੀ ਦਾ ਰਾਜ ਦਾ ਦੁਨੀਆ ਤੇ। ਮੈਂ ਚਾਹੁੰਦਾ ਸਾਡੇ ਵੀ ਆਈ ਹੋਵੇ। ਹੁਣ ਸਾਡੇ ਉਲਟਾ ਵਿਆਜ ਤੇ ਤੁਹਾਨੂੰ ਵੀ ਦਿੰਦੇ ਆ, ਆ ਫਾਈਨਾਂਸ ਵਾਲੇ ਆ ਜਾਂਦੇ ਦਸ ਬੀਬੀਆਂ ਨੂੰ ਇਕੱਠੀਆਂ ਕਰਕੇ ਦੇ ਕੇ ਵੀਹ ਵੀਹ ਹਜ਼ਾਰ ਰੁਪਇਆ ਇੱਕ ਵਾਰੀ ਚਲੇ ਜਾਂਦੇ ਆ, ਉਸ ਤੋਂ ਬਾਅਦ ਬੀਬੀਆਂ ਆਪ ਚਲੇ ਜਾਂਦੀਆਂ, ਨਹੀਂ ਤੂੰ ਭਰਦੀ ਕਿਉਂ ਨਹੀਂ, ਆਏ ਨਹੀਂ, ਉਹ ਆਪ ਚ ਲੜਾ ਲੜਾ ਕੇ ਫਿਰ ਵਿਚਾਰੀਆਂ ਸਿਲੰਡਰ ਵੇਚਦੀਆਂ, ਕੋਈ ਕੋਈ ਕਾਂਟੇ ਵੇਚਦੀ ਆ, ਕੋਈ ਕਿਸੇ ਨੂੰ ਗਾਲਾਂ, ਕਿਸੇ ਦੇ ਪੋਚਾ ਲਾਉਂਦੀ ਫਿਰਦੀ ਐ ਵੀ ਅੱਜ ਸਾਡੀ ਕਿਸ਼ਤ ਕਿਸ਼ਤ ਵਾਲੇ ਆਉਂਦੇ ਨਹੀਂ ਤੇ ਪਹਿਲੇ ਦਿਮਾਗ ਰਾਤ ਨੂੰ ਸੌਂਦੀ ਨਹੀਂ ਹੈ।
ਆਈ ਅਟੈਕ ਹੁੰਦੇ ਆ।
ਮੇਰੀ ਗੱਲ ਸੁਣੋ, ਉਹ ਵੀ ਤਾਂ ਦਿੰਦੇ। ਮੈਂ ਤੁਹਾਨੂੰ ਨਾ ਗੁਲਾਮ ਬਣਾ ਕੇ ਰੱਖਿਆ ਗਿਆ ਵੀਰੇ। ਮੈਨੂੰ ਐਂ ਦੱਸੋ, ਜਿੰਨੇ ਪੋਸਟਰ ਤੁਹਾਡੇ ਲਾਏ ਐ, ਇਹ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਉਹਨਾਂ ਦੇ ਫੁੱਲ ਝੜੀਆਂ ਲਾਈ ਬੈਠੇ ਹਨਾ, ਇੰਨੀਆਂ ਇੰਨਾ ਐਡਾ ਕੱਪੜਾ ਮੈਨੂੰ ਲੱਗਦਾ ਪੰਜ ਘਰਾਂ ਦੇ ਜਵਾਕਾਂ ਦੇ ਲੀੜੇ ਸਮਾ ਦੇਣੇ ਜੇ ਦਿੱਤੇ ਹੋਣ।
ਸਹੀ ਹੈ ਵੀਰ ਜੀ,
ਤੁਸੀਂ ਮੇਰੀ ਗੱਲ ਸੁਣੋ, ਇਹ ਤੁਹਾਡੇ ਲੀੜੇ ਨਹੀਂ ਸਮਾਉਣਗੇ, ਆਹ ਲਾ ਦੇਣਗੇ। ਆਹ ਜਿਹੜੇ ਆਹ ਪੋਸਟਰ ਹੈ, ਠੀਕ ਆ, ਕਈ ਪਿੰਡਾਂ 'ਚ ਤਾਂ ਮੈਂ ਇੱਥੇ ਥੋੜੇ ਘੱਟ ਆ ਤੁਹਾਡੇ, ਸ਼ਾਇਦ ਇਹ ਥੋਥੋਂ ਡਰਦੇ ਆ। ਕਈ ਪਿੰਡਾਂ 'ਚ ਤਾਂ ਪੂਰੀਆਂ ਪੂਰੀਆਂ ਕੰਧਾਂ ਭਰੀਆਂ ਪਈਆਂ ਪੋਸਟਰਾਂ ਨਾਲ। ਮੈਂ ਤਾਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਇੰਨੇ ਪੋਸਟਰ ਨਾ ਲਾਓ, ਇਦੋਂ ਤਾਂ ਪਲਾਸਟਰ ਹੀ ਕਰਾ ਦਿਓ ਅਗਲੇ ਦੀ ਕੰਧ, ਨਾਲੇ ਉਹਨੂੰ ਫਾਇਦਾ ਹੋ ਜਾਏ ਨਾਲੇ ਤੁਹਾਨੂੰ ਫਾਇਦਾ, ਉੱਤੇ ਲਿਖ ਲਓ ਵੀ ਭਾਈ ਇਹ ਰਾਜੇ ਨੇ ਕੀਤੀ ਆ, ਆ ਮਨਪ੍ਰੀਤ ਨੇ ਕੀਤੀ ਆ।
ਸਹੀ ਗੱਲ।
ਮਤਲਬ ਕੀ ਆ, ਮੈਂ ਕਹਣਾ ਮਨੁੱਖੀ ਕਦਰਾਂ ਕੀਮਤਾਂ ਹੁਣ। ਮੈਂ ਤਾਂ ਸਿਰਫ ਬਈ ਜਿਹੜਾ ਲੜ ਰਿਹਾ ਇਹਨਾਂ ਨਾਲ, ਦੇਖੋ ਇਹਨਾਂ ਕੋਲੇ ਪੱਚੀ ਪੱਚੀ ਬਹੁਤ ਪੈਸਾ, ਬਹੁਤ ਜ਼ਿਆਦਾ ਪੈਸਾ, ਸੋਚ ਨਹੀਂ ਸਕਦੇ, ਥੁੱਕ ਮੁੱਕ ਜੋ ਇੰਨੀਆਂ ਜੀਰਮਾਂ ਲੱਗਦੀਆਂ। ਮੈਂ ਸਿਰਫ ਤਾਂ ਇਹਨਾਂ ਦੇ ਬਰਾਬਰ ਲੜ ਰਿਹਾ ਕਿਉਂਕਿ ਮੈਂ ਇੱਕ ਆਮ ਜੇ ਘਰ ਦਾ ਮੁੰਡਾ, ਕਿਸਾਨ ਮਜ਼ਦੂਰ ਦਾ, ਮੈਂ ਦਿਹਾੜੀਆਂ ਕੀਤੀਆਂ ਪਲੱਸ ਟੂ ਤੋਂ ਬਾਅਦ ਸਤਪਾਲ।
ਮੈਂ ਪਲੱਸ ਟੂ ਕੀਤੀ, ਜੈਤੋ ਪੜ੍ਹਿਆ, ਨਾਨ ਮੈਡੀਕਲ ਕੀਤੀ। ਫਿਰ ਮੈਂ ਲਹਿਰੇ ਮੁਹੱਬਤ ਥਰਮਲ ਚ ਲੱਗਿਆ, ਦਿਹਾੜੀਆਂ ਕੀਤੀਆਂ। ਰਜਿੰਦਰਾ ਚੋਂ ਮੈਂ ਪੰਦਰਾਂ ਕੀਤੀਆਂ, ਬੀਐਸਸੀ ਕੀਤੀ। ਰਜਿੰਦਰਾ ਚ ਪੜ੍ਹਦੇ ਪੜ੍ਹਦੇ ਨੇ ਫਿਰ ਮੈਂ ਟਰਾਈਡੈਂਟ ਕੰਪਨੀ ਧੌਲੇ, ਉੱਥੇ ਦਿਹਾੜੀਆਂ ਕੀਤੀਆਂ। ਫਿਰ ਮੈਂ ਪ੍ਰੋਫੈਸਰ ਬਣਿਆ, ਫਿਰ ਮੈਂ ਦਿੱਲੀ ਪੜ੍ਹਿਆ, ਫਿਰ ਮੈਂ ਜਿਹੜਾ ਹੈਗਾ ਕਿਸਾਨ ਅੰਦੋਲਨ ਚ ਰਿਹਾ ਡੇਢ ਸਾਲ। ਹੁਣ ਮੈਂ ਬਲੌਗਰ ਆ, ਵੀਡੀਓ ਪਾਉਣਾ ਰਹਿਣਾ, ਮੈਂ ਦੁਨੀਆ ਘੁੰਮਦਾ। ਮੈਂ ਤਾਂ ਲੜ ਰਿਹਾ ਵੀ ਤਾਂ ਕਿ ਸਾਡੇ ਜਵਾਕਾਂ ਨੂੰ ਉਹ ਖਾਬ ਦਿਖਾਏ ਜਾਣ। ਇਹ ਤਾਂ ਸਿਰਫ ਇਹ ਕਹਿੰਦੇ ਤੁਸੀਂ ਵੋਟ ਪਾਉਣੀ ਹੈ। ਵੋਟ ਦੀ ਪਤਾ ਕਿੰਨੀ ਤਾਕਤ ਹੈ? ਸੋਚਿਆ ਆ ਜਿਹੜੇ ਕੀਮਤ ਤਾਂ ਕੋਈ ਮਾਤਾ ਹੈ ਹੀ ਨਹੀਂ, ਆ ਵੀਹ ਵੀਹ ਕਰੋੜ ਰੁਪਇਆ ਲਾਈ ਜਾਂਦੇ ਆ। ਮੇਰੀ ਗੱਲ, ਸਾਰੇ ਤਾਂ ਜਿੱਤਦੇ ਹੀ ਨਹੀਂਗੇ। ਹੁਣ ਤਿੰਨੇ ਜਿੱਤਦੇ ਤਾਂ ਹੈ ਨਹੀਂ, ਜਿੱਤੂ ਤਾਂ ਇੱਕ ਹੀ, ਇਹ ਤਾਂ ਪਤਾ ਹੀ ਹੈ, ਤੇ ਜਿੱਤ ਜਾਣਗੇ, ਜਿੱਤੂ ਇੱਕ।
ਇੱਕ ਹੀ ਇੱਕ ਹੀ
ਪਰ ਇੰਨੇ ਵੀਹ ਵੀਹ ਕਰੋੜ, ਤੀਹ ਤੀਹ ਕਰੋੜ ਕਿਉਂ ਲਾਉਂਦੇ ਆ? ਕਿਉਂਕਿ ਇਹਨਾਂ ਨੂੰ ਪਤਾ ਵੀ ਵੀਹ ਕਰੋੜ ਲਾ ਕੇ ਦੋ ਹਜ਼ਾਰ ਕਰੋੜ ਰੁਪਇਆ ਕਮਾਵਾਂਗੇ। ਹੁਣ ਇਹਨਾਂ ਨੇ ਤੁਹਾਡੀਆਂ ਕਲੋਨੀਆਂ 'ਚ ਕੋਈ ਸਕੂਲ ਨਹੀਂ ਖੋਲਿਆ, ਕੋਈ ਡਾਕਟਰ ਨਹੀਂ ਹੈਗਾ। ਡਾਕਟਰ ਜੇ ਬਿਮਾਰ ਹੋ ਜਾਏ ਕੋਈ ਸਰਕਾਰੀ ਸਭ ਇੱਥੇ ਨਾ ਆਪਣੇ ਦੋਦੇ ਇੱਕ ਡਾਕਟਰ ਆ ਵੱਡਾ, ਉਹ ਪੱਚੀ ਦੋ ਲੱਖ ਬੰਦੇ ਮਗਰ ਇੱਕ ਡਾਕਟਰ ਹੈ।
ਹੈ ਨਹੀਂ ਪੁੱਤ, ਹੈ
ਮੈਨੂੰ ਕੋਈ ਵੀ ਬੰਦਾ ਕਹਦੇ ਗਿੱਦੜਬਾਹਾ ਦਾ ਵੀ ਸਾਡੀ ਜਾਂ ਭੈਣ ਕਹਦੇ ਵੀ ਕਿਸੇ ਨੇ ਗੋਡੇ ਬਦਲਾਏ ਆ ਜਾ ਕੇ ਕਿਸੇ ਸਰਕਾਰੀ ਹਸਪਤਾਲ 'ਚ, ਕਿਸੇ ਨੇ ਕੋਈ ਮੋਢੇ ਬਦਲਾਏ ਆ, ਕਿਸੇ ਦਾ ਹਾਰਟ, ਕਿਸੇ ਦਾ ਢਿੱਡ ਨਹੀਂ। ਹੁਣ ਦੇਖ ਲਓ ਜਿਵੇਂ ਰਾਜਾ ਵੜਿੰਗ, ਹੁਣ ਇਹਦੇ ਘਰਾਂ ਆ ਆ ਬੀਬੀ ਆ, ਇਹਦੀ ਉਮਰ ਪਤਾ ਕਿੰਨੀ ਹੈ? ਤੁਹਾਨੂੰ ਐਂ ਲੱਗਦਾ ਹੋਣਾ ਵੀ ਇਹਦੇ ਵੀਹ ਪੱਚੀ ਸਾਲਾਂ ਦੇ, ਇਹਦੀ ਉਮਰ ਪੰਜਾਹ ਸਾਲ ਦੀ ਹੈ। ਤੇ ਉਹਦੇ ਚਿਹਰੇ ਤੇ ਨੂਰ ਦੇਖੋ ਤੇ ਮੇਰੀ ਬੇਬੇ ਦੇ ਦੇਖੋ, ਇਹ ਵੀ ਪੰਜਾਹ ਸਾਲ ਦੀ ਹੈ। ਇਹ ਇਹ ਤਾਂ ਇਹ ਤਾਂ ਸਾਡੇ ਤਾਂ ਝੋਰਿਆਂ ਨੇ ਹੀ ਬੁੱਢੇ ਕਰਤੇ। ਸਾਡੇ ਤਾਂ ਮੈਂ ਕਿਸੇ ਨੂੰ ਊਂ ਕੱਢ ਲੈਣਾ, ਵੀਹ ਸਾਲ ਦਾ ਜਵਾਕ ਐਂ ਲੱਗਦਾ ਯਾਰ ਜਿਵੇਂ ਮੰਨ ਲਾ ਸੱਠ ਸੱਤਰ ਸਾਲ ਦਾ ਹੁੰਦਾ। ਤੇ ਇਹਨਾਂ ਦੇ ਪੰਜਾਹ ਪੰਜਾਹ ਸਾਲ ਦੇ ਜਵਾਨ ਫਿਰਦੇ ਆ, ਚਿਹਰੇ ਖਾਂਦੇ ਆ ਪਤਾ ਨਹੀਂ ਕੀ ਲਾਲ ਲਾਲ, ਤੇ ਸਾਨੂੰ ਫਿਕਰਾਂ ਨਹੀਂ ਖਾ ਲਿਆ। ਬਾਈ ਜੀ ਗੱਲ ਸਮਝੋ, ਇਹਨਾਂ ਦੇ ਵਿਰੁੱਧ ਲੜਨਾ ਪੈਣਾ। ਇਹ ਤਿੰਨ ਚਾਰ ਟੱਬਰ ਰਹੇ ਆ ਇੱਥੇ, ਜਾਂ ਤਾਂ ਇੱਥੇ ਬਾਦਲ ਕੇ ਪਾਉਂਦੇ ਰਹੇ ਵੋਟਾਂ, ਉਦੋਂ ਬਾਅਦ ਆ ਗਿਆ ਇਹਨਾਂ ਦਾ ਡਿੰਪੀ, ਉਹ ਪਾਉਂਦਾ ਰਿਹਾ। ਉਧਰੋਂ ਆ ਗਿਆ ਰਾਜਾ, ਉਹ ਤਿੰਨ ਵਾਰੀ ਬਣ ਗਿਆ ਇੱਥੋਂ, ਬੇਬੇ ਤਿੰਨ ਵਾਰੀ ਇੱਥੋਂ ਜਿਤਾਇਆ, ਚੌਥੀ ਵਾਰੀ ਲੁਧਿਆਣੋਂ ਜਿੱਤ ਗਿਆ। ਹੁਣ ਪੰਜਵੀਂ ਵਾਰੀ ਕਹਿੰਦਾ ਮੈਂ ਤਾਂ ਬਹੁਤ ਵਾਰੀ ਜਿੱਤ ਗਿਆ, ਹੁਣ ਮੇਰੀ ਘਰਾਂ ਵਾਲੀ ਵੀ ਜਿਤਾਓ। ਆ ਜਿਹੜੇ ਸਾਡੇ ਬਾਪੂ ਉਹਦੇ ਮਗਰ ਲਾ ਕੇ ਵੋਟਾਂ ਪਾਉਂਦੇ ਰਹੇ, ਉਹਨੇ ਤਾਂ ਆਪਦੀ ਘਰਾਂ ਵਾਲੀ ਵੀ ਬਣਾਉਣੀ ਹੈ, ਤੇ ਇੱਥੇ ਸੋਨੂੰ ਆ ਕੇ ਪੀ ਕੇ ਉਹਨਾਂ ਦੀ ਦਾਰੂ ਨੂੰ ਢਾਹ ਲੈਂਦੇ ਇੱਥੇ, ਨਾ ਘਰੇ ਲੜੀ ਜਾਂਦੇ। ਇਹ ਆਪਣੇ ਬਾਪੂ ਘਰ ਦਾ ਨਹੀਂ ਸੋਚਦੇ। ਇਹ ਮੁੰਡਾ ਦੇਖ ਲਓ ਆਪਦੇ ਘਰਾਂ ਵਾਲੀ ਦਾ ਵੀ ਸੋਚਦਾ। ਹੁਣ ਜਿਹੜਾ ਉਹ ਬੰਦਾ ਮਨਪ੍ਰੀਤ ਹੈ, ਇਹਨੇ ਸਾਰਾ ਖਜ਼ਾਨਾ ਖਾਲੀ ਕੀਤਾ ਵੇ ਏ ਟੂ ਜ਼ੈਡ, ਸਾਰਾ ਖਾ ਪੀ ਕੇ ਇਹ ਪਤਾ ਨਹੀਂ ਕਿੰਨੀਆਂ ਪਾਰਟੀਆਂ ਬਦਲ ਕੇ ਇੱਥੇ ਫੇਰ ਆ ਗਿਆ ਵੀਹ ਸਾਲਾਂ ਬਾਅਦ। ਇਹ ਕਹਿੰਦਾ ਹੁਣ ਫੇਰ ਚੱਲ ਗਏ, ਗਿੱਦੜ ਵਾਲੇ ਭੁੱਲ ਗਏ ਹੋਣੇ ਆ। ਦੇਖੋ ਇਹ ਤਾਂ ਹੈਗਾ ਅਮੀਰ ਘਰਾਂ ਦੇ। ਸਾਨੂੰ ਇਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ, ਇੱਕ ਮਿੰਟ ਬਾਈ, ਇਹਨਾਂ ਨੂੰ ਇੱਕੋ ਗੱਲ ਦਾ ਪਤਾ, ਇਹ ਪਤਾ ਵੋਟ ਕਿਵੇਂ ਕਰਦੇ ਆ। ਬਾਪੂ ਪਾਠ ਪਾ ਚਲਾ ਦੀ ਆ, ਕਿਹਨੇ ਛੱਡ ਲਿਆ?
ਕੋਈ ਨਹੀਂ, ਕੋਈ ਨਹੀਂ ਪਤਾ, ਬਸ ਦੋ ਕੁ ਮਿੰਟ ਹੀ ਆ, ਤੁਸੀਂ ਵੀ ਰੋਟੀਆਂ ਲਾਉਣੀਆਂ, ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਰਾਂ। ਮੈਂ ਤੁਹਾਨੂੰ ਦੱਸਾਂ ਇੱਕ ਵੀ ਇਹ ਬੰਦੇ ਕੀ ਚਾਹੁੰਦੇ ਆ। ਇਹਨਾਂ ਨੂੰ ਪਤਾ ਪਤਾ ਕੀ ਹੈ, ਇਹ ਹੁਣ ਆਉਣਗੇ ਤੁਹਾਡੇ ਘਰੇ ਦਗੜ ਦਗੜ ਕਰਦੇ, ਪੰਦਰਾਂ ਵੀਹ ਗੱਡੀਆਂ ਆਉਂਦੀਆਂ, ਨਾਲ ਤੁਹਾਡੇ ਪਿੰਡ ਦੇ ਦੋ ਆਉਂਦੇ ਆ, ਚੌਧਰੀ ਹੋਣਗੇ ਉਹ, ਠੀਕ ਆ। ਜੇ ਬੇਬੇ ਵਰਗੀ ਨੇ ਗੱਲ ਵੀ ਕਰਨੀ ਆ, ਉਹਨੇ ਪਰੇ ਕਰ ਦੇਣਾ, ਉਹ ਤੈਨੂੰ ਮੈਂ ਮੇਰੇ ਕੋਲੇ ਆ ਜਾਓ, ਮੇਰੇ ਕੋਲੇ ਅੱਜ ਘਰੇ, ਇਹਦੇ ਮੂਹਰੇ ਨਾਲ ਆਏਂ ਪਿੱਛੇ ਸੜ ਸੜ ਕੇ ਵੀ ਪਿੱਛੇ ਵੀ ਉਹਨੂੰ ਗੱਲ ਵੀ ਨਹੀਂ ਕਰਨ ਦਿੰਦੇ ਉਹਨਾਂ ਨਾਲ।
ਐਵੇਂ
ਹੋਰ ਤਾਂ ਗੱਲਾਂ ਦੀ ਗੱਲ, ਉਹ ਗੱਲ ਵੀ ਨਹੀਂ ਕੀਤੀ। ਸਾਡੇ ਬੰਦਿਆਂ ਨੂੰ ਤਾਂ ਇਕੱਲਾ ਵੋਟਾਂ, ਇਹਨਾਂ ਨੂੰ ਪਤਾ ਵੀ ਮੌਕੇ ਤੇ ਦਸ ਦਿਨ ਵੰਡਾਂਗੇ ਸ਼ਰਾਬ, ਠੀਕ ਹੈ। ਹੁਣ ਸ਼ਰਾਬ ਜਦੋਂ ਮੁਫਤ ਦੀ ਪੀਂਦਾ ਕੋਈ ਬੰਦਾ, ਉਹ ਨਾਅਰੇ ਲਾਉਂਦਾ ਰਹਿੰਦਾ, ਉਹੀ ਉੱਥੋਂ ਚੱਲਦਾ ਹੋਣਾ, ਫਿਰ ਇੱਧਰੋਂ ਸਾਰਾ ਗੇੜਾ ਗੂੜਾ ਕੱਢ ਕੇ ਅੱਜ ਜਿਤਾ ਕੇ ਪਾਵਾਂਗੇ ਵੋਟਾਂ ਭਾਵੇਂ ਦਸ ਦਿਨਾਂ ਨੂੰ। ਹੁਣ ਦੂਜਾ ਇਹਨਾਂ ਨੂੰ ਪਤਾ ਦੋ ਦਿਨ ਦੇਖੋ ਸ਼ਰਾਬ ਨਹੀਂ ਪੀਣੀ ਚਾਹੀਦੀ, ਮੈਂ ਮੁੰਡਿਆਂ ਨੂੰ ਵੀ ਕਹਿਣਾ ਦੇਖੋ ਪੁੱਤ ਇਹ ਮੁਫਤ ਦੀ ਜਿਹੜੀ ਹੈਗੀ ਆ ਨਾ, ਪਹਿਲੀ ਗੱਲ ਮਾੜੀ ਦਾਰੂ ਆ, ਬਥੇਰੇ ਥਾਂ ਤੇ ਦੋ ਦੋ ਸੌ ਬੰਦਾ ਇਕੱਠਾ ਮਰਿਆ, ਇਹ ਇਹੋ ਜਿਹੀਆਂ ਮਾੜੀਆਂ ਦਾਰੂਆਂ ਨਹੀਂ ਪੀਣੀਆਂ ਚਾਹੀਦੀਆਂ।
ਸਹੀ ਗੱਲ, ਸਹੀ ਗੱਲ।
ਹਾਂ ਜਿਹੜੀ ਦੂਜੀ ਚੀਜ਼ ਕਰਦੇ ਆ ਉਹ ਲੈ ਲੈਣੇ ਚਾਹੀਦੇ ਆ। ਉਹ ਦੋ ਦਿਨਾਂ ਬਾਅਦ ਇਹਨਾਂ ਨੂੰ ਪਤਾ ਦਸ ਦਿਨ ਵੰਡੋ ਦਾਰੂ, ਵੀਹ ਦਿਨ, ਤੇ ਮੌਕੇ ਤੇ ਵੰਡ ਦਿਓ ਪੈਸੇ। ਦੇਖੋ ਪੈਸੇ ਇਹਨਾਂ ਨੇ ਕੋਈ ਜਿਹੜਾ ਹੈਗਾ ਦਿਹਾੜੀਆਂ ਕਰਕੇ ਤਾਂ ਕਮਾਏ ਨਹੀਂ। ਜੇ ਕੋਈ ਮਿਹਨਤ ਨਾਲ ਬੇਬੇ ਅਮੀਰ ਹੁੰਦਾ ਨਾ ਤਾਂ ਸਾਰਿਆਂ ਨਾਲੋਂ ਵੱਧ ਅਮੀਰ ਆਪਾਂ ਹੁੰਦੇ, ਆਪਣੇ ਤੋਂ ਵੱਧ ਮਿਹਨਤ ਕੋਈ ਨਹੀਂ ਕਰਦਾ, ਤੜਕੇ ਤੋਂ ਲੈ ਕੇ ਆਥਣ ਤੱਕ ਸਾਰੀ ਦਿਹਾੜੀ ਜਿਹੜਾ ਹੈਗਾ ਸਰੀਰ ਦਾ ਬੱਬਲੀ ਬਣਾਈ ਰੱਖਦੇ ਆ। ਇਹਨਾਂ ਨੇ ਦੱਸੋ ਇੱਕ ਦਿਨ ਬੱਠਲ ਵੀ ਚੱਕਿਆ ਹੋਵੇ ਤਾਂ ਇਹਨਾਂ ਕੋਲੇ, ਬਾਪੂ ਮੈਨੂੰ ਪਤਾ ਇੱਕ ਮਿੰਟ, ਇਹਨਾਂ ਨੇ ਬੱਠਲ ਵੀ ਨਹੀਂ ਚੱਕਿਆ ਹੋਣਾ। ਤੇ ਕਦੇ ਸੋਚਿਆ ਵੀ ਇਹਨਾਂ ਕੋਲ ਇੰਨਾ ਪੈਸਾ ਕਿੱਥੋਂ ਇਕੱਠਾ ਹੋਇਆ? ਇਹਨਾਂ ਨੇ ਇੱਕ ਮਿੰਟ ਬਾਈ ਯਾਰ ਬਸ ਇੱਕ, ਇਹਨਾਂ ਕੋਲੇ ਪਤਾ ਪੈਸਾ ਕਿੱਥੋਂ ਇਕੱਠਾ ਹੋਇਆ? ਇਹਨਾਂ ਨੇ ਪੈਸਾ ਸਾਡਾ ਹੀ ਲੁੱਟਿਆ। ਦੱਸਾਂ ਕਿਵੇਂ? ਆ ਜੋ ਵੀ ਚੀਜ਼ ਤੁਸੀਂ ਖਰੀਦਦੇ ਹੋ, ਜੇ ਪੈਟਰੋਲ ਸਹੀ ਲੈਣਾ ਹੋਵੇ ਨਾ ਬੇਬੇ, ਉਹ ਸੌ ਰੁਪਏ ਲੀਟਰ ਨਹੀਂ, ਉਹ ਛੱਬੀ ਰੁਪਏ ਲੀਟਰ ਹੈ, ਪਝੱਤਰ ਰੁਪਏ ਉੱਥੇ ਲੈਂਦੇ ਆ। ਜਿਹੜਾ ਲੂਣ ਵੀ ਖਰੀਦਦੇ ਹੋ, ਜਿਹੜਾ ਵੀਹਾਂ ਦਾ ਆਉਂਦਾ, ਉਹ ਵੀ ਜੇ ਸਰਕਾਰ ਟੈਕਸ ਨਾ ਲਾਵੇ ਉਹ ਵੀ ਸੱਤ ਅੱਠ ਰੁਪਈਆਂ ਦਾ ਬਣਦਾ। ਖੰਡ ਆ ਜਿਹੜੀ ਤੁਹਾਨੂੰ ਚਾਲੀ ਬਿਆਲੀ ਰੁਪਏ ਦਿੰਦੇ ਆ, ਜੇ ਟੈਕਸ ਨਾ ਲੱਗੇ ਸੋਲਾਂ ਰੁਪਈਆਂ ਦੀ ਆ ਉਹ। ਜੇ ਮੰਨ ਕੇ ਤੂੰ ਡੱਬੀ ਤੋਂ ਲੈ ਕੇ ਜੋ ਵੀ ਵਰਤਦੇ ਹੋ ਉਹਦੇ ਸਾਰੀ ਚੀਜ਼ 'ਚ ਟੈਕਸ ਜੋੜਿਆ ਹੋਇਆ। ਹੁਣ ਇਹ ਕੀ ਕਰਦੇ ਆ, ਇਹ ਇਹ ਵਿਕਾਸ ਨਹੀਂ ਕਰਦੇ, ਗਲੀਆਂ ਨਾਲੀਆਂ 'ਚ ਉਲਝਾਈ ਰੱਖਣਗੇ। ਗਲੀਆਂ ਦਾ ਫਾਇਦਾ ਬਈ ਇਹਨਾਂ ਨੂੰ ਬਣਾਉਣ ਦਾ। ਜੇ ਗਲੀਆਂ ਜਿਹੜੀ ਇੱਟ ਹੁੰਦੀ ਆ ਬਈ, ਉਹ ਤੇਰਾਂ ਰੁਪਈਆਂ ਦੀ ਲਾਉਂਦੇ ਆ ਇਹ, ਤੇਰਾਂ ਰੁਪਈਆਂ ਦੀ ਇੱਕ, ਜਦੋਂ ਇਹ ਪਾਉਂਦੇ ਆ ਨਾ ਖਰਚਾ ਤੇਰਾਂ ਰੁਪਈਆਂ ਦਾ ਇੱਕ, ਜਦ ਕਿ ਉਹ ਇੱਟ ਮਿਲਦੀ ਆ ਛੇ ਰੁਪਈਆਂ ਦੀ, ਸੱਤ ਰੁਪਈਆਂ ਦੀ, ਆਪਾਂ ਵੀ ਘਰੇ ਲਵਾਈਆਂ ਹੋਣਗੀਆਂ। ਜੇ ਇੱਥੇ ਦਸ ਲੱਖ ਇੱਟ ਲਾਤੀ, ਐਮਐਲਏ ਨੂੰ ਸੱਠ ਲੱਖ ਬਣ ਗਿਆ। ਹਜੇ ਤਾਂ ਮੈਂ ਇੱਟਾਂ ਦਾ ਖਰਚਾ ਕਰਦਾ, ਥੱਲੇ ਵੀ ਜਿਹੜਾ ਬੱਜਰ ਦੀ ਥਾਂ ਤੇ ਬਰੇਤੀ ਦੀ ਥਾਂ ਤੇ ਰੇਤਾ ਹੀ ਪਾਈ ਆਉਂਦੇ ਆ। ਇਹ ਜਾਣ ਕੇ ਜੇ ਆਹ ਸੜਕ ਆ ਸੌ ਮੀਟਰ ਬਣਾਉਂਦੇ ਆ ਚੌਦਾਂ ਲੱਖ ਦੀ, ਹੁੰਦੀ ਉਹ ਤਿੰਨ ਲੱਖ ਲੱਗਦਾ। ਇਹਨਾਂ ਨੂੰ ਸੜਕਾਂ ਬਣਾਉਣ ਤੇ ਆਪਾਂ ਗੱਲ ਕਿ ਗਲੀਆਂ ਬਣਾਉਣ ਤੇ ਪੈਸੇ ਬਣਦੇ ਆ। ਜੇ ਚਾਹਣ ਤਾਂ ਆਪਣੇ ਜਵਾਕਾਂ ਨੂੰ ਰੁਜ਼ਗਾਰ ਦੇਣ। ਇਹਨਾਂ ਨੇ ਸਾਰਾ ਕੁਝ ਪ੍ਰਾਈਵੇਟ ਕਰਤਾ ਜਾਣ ਬੁੱਝ ਕੇ, ਸਾਰੀਆਂ ਪਾਰਟੀਆਂ ਨੇ ਵੀ ਕਿਤੇ ਕੋਈ ਨੌਕਰੀ ਨਾ ਮੰਗ ਲੇ, ਸਾਰਾ ਕੁਝ। ਸੋ ਮੈਂ ਚਾਹਣਾ, ਮੈਂ ਕਿਉਂ ਲੜ ਰਿਹਾ, ਮੈਂ ਚਾਹਣਾ ਵੀਰੇ ਇੱਕ ਮਿੰਟ ਵੀਰੇ ਮਿੱਤਰਾ ਬਾਈ ਇੱਕ ਮਿੰਟ ਵੀ, ਉਹ ਤਿੰਨ ਜਣਿਆਂ ਨੂੰ ਕਹੀ ਮਾੜਾ ਮੁੰਡਿਆਂ ਨੂੰ ਇੱਕ ਮਿੰਟ ਪੁੱਤ ਬਣ ਕੇ, ਇੱਕ ਮਿੰਟ ਹੀ ਗੱਲ ਸੁਣ ਲਓ, ਬਾਅਦ ਚ ਕਰ ਲੈ। ਮੈਂ ਤੁਹਾਨੂੰ ਇੱਕ ਇੱਕ ਗੱਲ ਕਹਿਣਾ ਚਾਹਣਾ, ਦੇਖੋ ਭਰਾ ਮੇਰਿਓ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਛੁੱਟੀਆਂ ਹੋਈਆਂ ਪੜ੍ਹਾਈਆਂ ਦੁਬਾਰਾ ਚੱਲਣ ਤੇ ਤੁਹਾਡੇ ਵਾਂਗੂ ਕਿਸੇ ਨੂੰ ਦੁਬਾਰਾ ਪੜ੍ਹਾਈ ਛੱਡਣੀ ਨਾ ਪਵੇ, ਠੀਕ ਆ, ਆਪਾਂ ਤਾਂ ਦੋ ਚੀਜ਼ਾਂ ਚਾਹੁੰਦੇ ਵੀ ਗਰੀਬਾਂ ਨੂੰ ਅਨਕੰਡੀਸ਼ਨਲ ਲੋਨ ਮਿਲਣੇ ਚਾਹੀਦੇ ਆ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾਈ ਵਾਸਤੇ ਲੋਨ ਮਿਲਣੇ ਚਾਹੀਦੇ ਆ। ਉਹਦੇ 'ਚ ਇਹ ਚੀਜ਼ਾਂ ਨਹੀਂ ਹੋਣਾ ਚਾਹੀਦੀਆਂ ਵੀ ਤੁਹਾਡੇ ਕੋਲ ਜ਼ਮੀਨ ਹੈ, ਘਰ ਹੈ ਜਾਂ ਨਹੀਂ ਹੈ। ਦੂਜਾ, ਤੁਹਾਡਾ ਜਿਹੜਾ ਨਰੇਗਾ ਦਾ ਕੰਮ ਹੈ, ਉਹ ਤੁਹਾਡਾ ਜਿਹੜਾ ਹੈਗਾ ਜਿਹੜਾ ਚੱਲਣਾ ਚਾਹੀਦਾ, ਸੌ ਦੀ ਥਾਂ ਤੇ ਵੀ ਦੋ ਸੌ ਦਿਨ ਚੱਲਣਾ ਚਾਹੀਦਾ ਤੇ ਉਹਦਾ ਜਿਹੜਾ ਕੰਮ ਵੀ ਘਰਾਂ ਦੇ ਨੇੜੇ ਹੋਣਾ ਚਾਹੀਦਾ। ਜਿਹੜੀ ਗੱਲ ਰਹਿ ਗਈ ਮਾਤਾ ਆਪਣੇ ਕਣਕ ਦੀ, ਇਹ ਜਿਹੜੀ ਹੈਗਾ ਪੰਜ ਕਿਲੋ ਦੀ ਥਾਂ ਤੇ ਤੀਹ ਵੀ ਮਿਲਣੀ ਚਾਹੀਦੀ ਹੈ, ਪਰ ਮਿਲਣੀ ਹਰ ਇੱਕ ਨੂੰ ਚਾਹੀਦੀ ਜਿਹੜਾ ਲੋੜਵੰਦ ਹੈ। ਮੈਂ ਤਾਂ ਇਹ ਚਾਹਣਾ ਜੇ ਆਪਾਂ ਬਣ ਕੇ ਆਪਾਂ ਐਸਡੀਐਮ ਨੂੰ, ਬੀਡੀਪੀ ਨੂੰ ਇੱਥੇ ਸੱਦਾਂਗੇ, ਆਹੀ ਚੌਂਕ 'ਚ ਜਿੱਥੇ ਖੜ ਕੇ ਮੈਂ ਬੋਲ ਰਿਹਾ, ਵੀ ਭਾਈ ਜਿਨ੍ਹਾਂ ਦੀ ਪੈਨਸ਼ਨ ਲੱਗਦੀ ਹੈ ਉਹਨਾਂ ਦੀ ਪੈਨਸ਼ਨ ਲਾ, ਜਿਨ੍ਹਾਂ ਨੂੰ ਕਣਕ ਚਾਹੀਦੀ ਉਹਨਾਂ ਨੂੰ ਕਣਕ ਦੇ, ਠੀਕ ਆ, ਸਭ ਕੁਝ ਜੋ ਵੀ ਚੀਜ਼ਾਂ ਤੁਹਾਨੂੰ ਚਾਹੀਦੀਆਂ ਉਹਦਾ ਮਿਲਣਗੀਆਂ। ਪਰ ਉਦੋਂ ਵੱਡਾ ਮੈਂ ਚਾਹਣਾ ਕਿ ਮੈਂ ਵਿਧਾਨ ਸਭਾ 'ਚ ਜਾ ਕੇ ਇਹ ਗੱਲ ਕਵਾਂ ਕਿ ਸਾਡੇ ਜਿਹੜੇ ਪੁੱਤ ਪੜ੍ਹਨਾ ਚਾਹੁੰਦੇ ਆ, ਜੇ ਸਾਡੇ ਧੀਆਂ ਪੜ੍ਹਨਾ ਚਾਹੁੰਦੀਆਂ, ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਜਾਵੇ, ਪਲੱਸ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਉਹਨਾਂ ਨੂੰ ਕਣਕ ਕਨੀ ਨਾ ਝਾਕਣਾ ਪਵੇ, ਆਪਣੇ ਆਪ ਕਮਾ ਕੇ ਖਾਣ। ਹੁਣ ਇਹਨਾਂ ਨੇ ਅੰਤ ਤੇ ਦੇਖੋ, ਇਹ ਬਹੁਤ ਵੱਡੇ ਬੰਦੇ ਆ, ਇਹਨਾਂ ਦੇ ਕੋਲੇ ਬਹੁਤ ਸਾਰਾ ਪੈਸਾ ਹੈ। ਇਹਨਾਂ ਦਾ ਪੈਸਾ ਜਿਹੜਾ ਹੈਗਾ, ਜੇਕਰ ਕੋਈ ਤੁਹਾਨੂੰ ਪੈਸੇ ਦਿੰਦਾ ਵੋਟਾਂ ਵਾਲੇ ਦਿਨ ਤਾਂ ਜ਼ਰੂਰ ਲੈਣੇ ਚਾਹੀਦੇ ਆ। ਜੇ ਕੋਈ ਮੈਨੂੰ ਵੀ ਦਿੰਦਾ, ਮੈਨੂੰ ਵੀ ਦਵਾ ਦਿਓ ਨਾਲ, ਮੈਂ ਵੀ ਆਪਦੀ ਵੋਟ ਤਾਂ ਪਾਉਣੀ ਆਪ ਨੂੰ ਹੀ ਹੈ, ਆਪਦੇ ਆਪ ਨੂੰ ਪਾਉਂਗਾ ਮੈਂ। ਤੇ ਯਾਰ ਇਹਨਾਂ ਨੇ ਕਈ ਮਾਰ ਕੇ ਕਮਾਏ ਆ, ਉਹ ਤਾਂ ਲਓ ਤਿੰਨੇ ਪਾਸੋਂ ਜਿੱਥੋਂ ਵੀ ਮਿਲਦਾ, ਪਰ ਵੋਟ ਪਾਉਣ ਵੇਲੇ ਆਪਦੇ ਜਵਾਕ ਦਾ ਮੂੰਹ ਦੇਖ ਕੇ ਜਾਇਓ। ਤੁਸੀਂ ਇਹ ਇਹ ਸਮਝ ਕੇ ਵੋਟ ਪਾਇਓ ਵੀ ਜਿਹੜੀਆਂ ਅੱਸੀ ਸਾਲ ਹੋ ਗਏ, ਤਿੰਨ ਸਾਲ ਹੀ ਘੱਟ ਰਹਿ ਗਏ ਬੇਬੇ, ਇਹਨਾਂ ਨੂੰ ਵੋਟਾਂ ਪਾ ਕੇ ਤਾਂ ਜਿਹੜੇ ਅਸੀਂ ਜਵਾਕ ਜੰਮੇ, ਔਖੇ ਹੋ ਕੇ ਪੜਾਏ, ਉਹ ਫੇਰ ਸਾਨੂੰ ਦਿਹਾੜੀਆਂ ਆਪਦੇ ਨਾਲ ਲੈ ਕੇ ਜਾਣੇ ਪੈਂਦੇ ਆ। ਵੀ ਕਿਉਂ ਨਾ ਆਪਾਂ ਇਸ ਵਾਰ ਨਵੇਂ ਮੁੰਡੇ ਨੂੰ ਮੌਕਾ ਦੇ ਕੇ ਦੇਖੀਏ, ਨਵੇਂ ਆਜ਼ਾਦ ਬੰਦੇ ਨੂੰ। ਮੇਰਾ ਚੋਣ ਨਿਸ਼ਾਨ ਗੰਨਾ ਕਿਸਾਨ ਆ ਬੇਬੇ, ਮੇਰਾ ਚੋਣ ਨਿਸ਼ਾਨ ਆ ਗੰਨਾ ਕਿਸਾਨ ਹੈ, ਗਿਆਰ੍ਹਵੇਂ ਨੰਬਰ ਤੇ ਆ। ਜਿਹੜੀ ਵੋਟਾਂ ਵਾਲੀ ਮਸ਼ੀਨ ਹੈ ਮਾਤਾ, ਜਿਹੜੀ ਵੋਟਾਂ ਵਾਲੀ ਮਸ਼ੀਨ ਹੈ ਨਾ, ਉਹਦੇ ਥੱਲੇ ਜਿਹਾ ਨਿਸ਼ਾਨ ਆ ਗਿਆਰ੍ਹਵੇਂ ਨੰਬਰ ਤੇ, ਇਹਨਾਂ ਦੇ ਨਿਸ਼ਾਨ ਉੱਤੇ ਆ ਦੋਨਾਂ ਤਿੰਨਾਂ ਦੇ, ਤਾਂ ਨਾ ਝਾਕਿਓ, ਥੱਲੇ ਹੀ ਦੇਖਿਓ ਤੇ ਥੱਲੇ ਦੇਖ ਕੇ ਗੰਨਾ ਨੱਪਿਓ। ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਵੇਂ ਆਹ ਸਾਰੇ ਮੁੰਡੇ ਜਿਹੜੇ ਨੌਜਵਾਨ ਮੈਨੂੰ ਜਾਣਦੇ ਆ, ਤੁਹਾਡੇ ਧੀਆਂ ਪੁੱਤ, ਮੈਂ ਤੁਹਾਡੇ ਨਾਲ ਖੜੂੰਗਾ। ਆ ਜਿਹੜਾ ਮੈਂ ਪੋਸਟਰ ਵੰਡੇ ਆ ਨਾ ਨੰਬਰ, ਉਹ ਤੇ ਪਹਿਲਾ ਨੰਬਰ ਮੇਰਾ ਹੀ ਹੈ, ਜਿਹੜਾ ਦਿਖਾਈ ਸਤਪਾਲ ਦੀ ਆ ਪਹਿਲਾ ਨੰਬਰ ਮੇਰਾ ਹੀ ਹੈ। ਜੇਕਰ ਤੁਹਾਨੂੰ ਕੋਈ ਵੀ ਕੰਮ ਪੈਂਦਾ, ਚਾਹੇ ਸ਼ਹਿਰ 'ਚ ਪੈਂਦਾ, ਪਿੰਡ 'ਚ ਪੈਂਦਾ, ਮੈਨੂੰ ਜਦੋਂ ਮਰਜ਼ੀ ਫੋਨ ਮਾਰਿਓ, ਮੈਂ ਤੁਹਾਡੇ ਨਾਲ ਖੜੂੰਗਾ। ਬਾਕੀ ਜੇ ਵੀ ਜੋ ਵੀ ਕਿਸੇ ਜਵਾਕ ਨੇ ਅੱਗੇ ਪੜ੍ਹਨਾ ਹੋਵੇ, ਠੀਕ ਆ, ਜਾਂ ਕੋਈ ਨੌਕਰੀ ਦਾ ਜੇਕਰ ਹੈ ਕਰਨਾ, ਤਾਂ ਤੁਸੀਂ ਮੈਨੂੰ ਕਾਲ ਕਰਿਓ, ਮੈਂ ਤੁਹਾਡੇ ਨਾਲ ਆ। ਪਰ ਤੁਹਾਡੇ ਕੋਲੇ ਬਹੁਤ ਵੱਡੀ ਤਾਕਤ ਆ, ਐਵੇਂ ਨਹੀਂ ਤੁਹਾਡੇ ਘਰਾਂ 'ਚ ਵੱਡੇ ਵੱਡੇ ਅੱਜ ਲੀਡਰ ਆ ਰਹੇ। ਉਹਦਾ ਵੱਡਾ ਕਾਰਨ ਇਹ ਹੈ ਕਿਉਂਕਿ ਇਹ ਤਾਕਤ ਤੁਹਾਡੇ ਘਰਾਂ 'ਚੋਂ ਨਿਕਲਣੀ ਹੈ, ਇਹ ਘਰਾਂ 'ਚੋਂ ਨਿਕਲ ਕੇ ਮਸ਼ੀਨਾਂ 'ਚ ਬੰਦ ਹੋਣੀ ਹੈ, ਇਹ ਮਸ਼ੀਨਾਂ 'ਚੋਂ ਬੰਦ ਹੋ ਕੇ ਇੱਕ ਬੰਦੇ ਕੋਲੇ ਚਲੀ ਜਾਣੀ ਹੈ ਜਿਹੜਾ ਜਿੱਤੂਗਾ।
ਜਿਹੜਾ ਜਿੱਤੂਗਾ। ਹੁਣ ਇਹ ਤੁਸੀਂ ਦੇਖ ਲਓ ਵੀ ਇਹਨਾਂ ਤਿੰਨਾਂ ਨੂੰ ਜਿਤਾਉਣਾ ਹੈ ਜਾਂ ਤੁਸੀਂ ਇੱਕ ਵਾਰੀ ਆਪਦੇ ਵਰਗੇ, ਆਪਦੇ ਜਿਹੜਾ ਤੁਹਾਡੇ ਵਾਂਗੂ ਮਜ਼ਦੂਰੀ ਕਰਕੇ ਪੜ੍ਹ ਕੇ ਅੱਜ ਇਹਨਾਂ ਦੇ ਬਰਾਬਰ ਖੜਾ ਹੋਇਆ, ਉਹਨੂੰ ਜਿਤਾਉਣਾ। ਮੈਂ ਤਾਂ ਆਸ ਕਰਦਾ ਕਿ ਇਸ ਵਾਰ ਤੁਸੀਂ ਇਹਨਾਂ ਤਿੰਨਾਂ ਤੋਂ ਜਿਹੜਾ ਹੈਗਾ ਖਹਿੜਾ ਛਡਾ ਲਓਗੇ ਤੇ ਇਸ ਵਾਰ ਗੰਨੇ ਕਿਸਾਨ ਨੂੰ ਵੋਟ ਪਾਓਗੇ। ਮੇਰਾ ਪਿੰਡ ਕੋਟਲੀ ਹੈ, ਨਾਲ ਆਪਣਾ ਆਹ ਸੂਆ ਟੱਪ ਕੇ ਜਿਹੜਾ ਆਪਾਂ ਜਿਹੜਾ ਮੇਰਾ ਪਿੰਡ ਕੋਟਲੀ ਹੈ ਤੇ ਆਪਾਂ ਪੁੱਟੀ ਵਾਲੇ ਤੋਂ ਆ। ਇੱਥੇ ਸਾਡੇ ਪਿੰਡ ਦੀਆਂ ਰਿਸ਼ਤੇਦਾਰੀਆਂ ਆ ਬਥੇਰੇ ਜਣ ਨੂੰ ਪੁੱਛ ਵੀ ਲਓ ਮੈਂ ਕਿੱਦਾਂ ਦਾ। ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਇਸ ਵਾਰ ਵੀਰ ਬਣ ਕੇ, ਮੇਰੀ ਭੈਣ ਬਣ ਕੇ, ਮਾਂ ਬਣ ਕੇ ਇਸ ਵਾਰ ਗੰਨੇ ਕਿਸਾਨ ਨੂੰ ਵੋਟਾਂ ਪਾਇਓ ਤਾਂ ਕਿ ਇਹਨਾਂ ਤਿੰਨਾਂ ਨੂੰ ਆਪਾਂ ਇਸ ਵਾਰ ਇੱਥੋਂ ਬਾਹਰ ਕਰੀਏ। ਨਹੀਂ ਤਾਂ ਵੀਰ ਮੇਰਿਓ, ਮਾਵਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ, ਬਜ਼ੁਰਗਾਂ ਨੇ ਪਹਿਲਾਂ ਇਹਨਾਂ ਦੇ ਪਿਓ ਨੂੰ ਸਾਡੇ ਪਿਓ ਪਾਈ ਗਏ, ਪਹਿਲਾਂ ਦਾਦੇ ਪਾਈ ਗਏ, ਫਿਰ ਸਾਡੀ ਵਾਰੀ ਹੈ। ਇਹ ਤੋਂ ਬਾਅਦ ਇਹਨਾਂ ਦੇ ਮੁੰਡੇ 'ਚ ਕੁੜੀਆਂ ਵੀ ਤਿਆਰ ਆ, ਤੁਹਾਨੂੰ ਪਤਾ ਤਿੰਨਾਂ ਦੇ ਦੇਖਦੇ ਹੋ, ਇਹਨਾਂ ਦੇ ਤਿੰਨਾਂ ਦੇ ਜਵਾਕ ਵੀ ਚੰਟ ਹੈ। ਉਹ ਕਹਿੰਦੇ ਫਿਰ ਤਾਂ ਇਹਦਾ ਮਤਲਬ ਕਾਵਾਂ, ਇਹਦਾ ਮਤਲਬ ਮਜ਼ਦੂਰ ਦਾ ਪੁੱਤ ਮਜ਼ਦੂਰੀ ਕਰਦਾ। ਪਰ ਮੈਂ ਚਾਹਣਾ ਕਿ ਮਜ਼ਦੂਰ ਦਾ ਪੁੱਤ ਇਸ ਵਾਰ ਜਿਹੜਾ ਆਪਾਂ ਕਹੀਏ ਸਿੰਘਾਸਣ ਸੰਭਾਲੇ, ਉੱਪਰ ਆਵੇ। ਜਿਵੇਂ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਕਹਿੰਦੇ ਸੀ ਕਿ ਅਸੀਂ ਉੱਪਰ ਆਗੇ। ਜੇ ਤੁਸੀਂ ਉੱਪਰ ਆਉਣਾ ਚਾਹੁੰਦੇ ਹੋ ਇਸ ਵਾਰ ਨੀਵੇਂ ਥਾਂ ਤੇ ਵੋਟ ਪਾਉਣੀ ਆ, ਥੱਲੇ ਜਾ ਕੇ ਗਿਆਰ੍ਹਵੇਂ ਨੰਬਰ ਤੇ। ਠੀਕ ਆ, ਵੀਰ ਬਣ ਕੇ ਜਰੂਰ ਮਦਦ ਕਰਿਓ, ਮੈਂ ਤੁਹਾਡੇ ਚ ਆਉਂਦਾ ਰਹੂੰਗਾ ਤੇ ਜੇਕਰ ਕੋਈ ਵੀ ਲੋੜ ਆ ਸਤਪਾਲ ਨੂੰ ਦੱਸ ਦਿਓ, ਮੇਰਾ ਯਾਰ ਹੈ। ਠੀਕ ਆ ਸਤਪਾਲ, ਇਹ ਤੁਹਾਡਾ ਮੁੰਡਾ ਭਾਈ, ਇਹਦੇ ਕੋਲ ਮੇਰਾ ਨੰਬਰ ਵੀ ਹੈ, ਨੰਬਰ ਤੁਹਾਡੇ ਕੋਲੇ ਵੀ ਹੈ, ਤਾਂ ਜਰੂਰ ਸਾਰੇ ਜਣੇ ਮੇਰਾ ਸਾਥ ਦਿਓ ਭਾਈ ਬਣ ਕੇ। ਹੈ ਤੁਹਾਡੀ ਕੋਈ ਪ੍ਰੋਬਲਮ ਮੈਨੂੰ ਦੱਸਿਓ, ਗੱਜ ਕੇ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜਰੂਰ ਇਹਨਾਂ ਨੂੰ ਡਰਾਗੇ ਲਓ, ਇੱਕ ਨਾਰਾ ਲਾਉਣੇ ਆ, ਠੀਕ ਹੈ। ਤੇ ਇੱਕ ਆਪਾਂ ਮੰਨ ਲਓ ਹਮੇਸ਼ਾ ਕਹਿੰਦੇ ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਜਾਨ ਤੇ ਫਤਿਹ। ਸੋ ਬੁਲਾਓ ਸਾਰੇ ਜਣੇ ਆਪਾਂ ਫਤਿਹ ਬੁਲਾਗੇ, ਬੋਲੇ ਸੋ ਨਿਹਾਲ। ਇਸ ਵਾਰ ਬਦਲੂਗਾ ਗਿੱਦੜਬਾਹਾ। ਦੇਖੋ ਪੜਿਆ ਲਿਖਿਆ ਮੁੰਡਾ ਤੁਹਾਡੇ ਵਰਗਾ, ਮੈਨੂੰ ਪਤਾ ਸਾਰਾ ਕੁਝ ਕੀ ਪ੍ਰੋਬਲਮ ਆ। ਠੀਕ ਆ, ਮੈਂ ਕੋਸ਼ਿਸ਼ ਵੀ ਕਰ ਰਿਹਾ, ਇਹਨਾਂ ਦੇ ਵਿਰੁੱਧ ਅੱਜ ਤੱਕ ਕੋਈ ਬਰਾਬਰ ਨਹੀਂ ਖੜਾ। ਅੱਜ ਤੁਹਾਡਾ ਪੁੱਤ ਖੜਾ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਜ਼ਰੂਰ ਗੰਨੇ ਕਿਸਾਨ ਨੂੰ ਵੋਟ ਪਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਨੂੰ ਪਾ ਦੇਣਗੇ, ਭੁੱਲ ਜਾਂਦੇ ਆ।
ਇਹ ਪਤਾ ਕੀ ਹੈ ਭੈਣੇ, ਸਹੀ।